ਆ ਵਿਰਸਾ ਯਾਦ ਰੱਖਦੀਆਂ ਨੇ ਉਹ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਾਰੇ ਬੈਠੇ ਆ ਸਾਡੀ ਸਾਰੀ ਟੀਮ ਬੈਠੀ ਹੈ ਮੈਂ ਕੱਲੇ ਕੱਲੇ ਦਾ ਨਾਮ ਨਹੀਂ ਲਵਾਗਾ ਲੰਬਾ ਹੋ ਜਾਊਗਾ ਸਾਰੇ ਤੁਹਾਡੇ ਇੱਕ ਦੂਜੇ ਨੂੰ ਹਰ ਰੋਜ਼ ਮੱਥੇ ਲੱਗਣ ਵਾਲੇ ਇੱਕ ਦੂਜੇ ਨਾਲ ਮਿਲਣ ਵਾਲੇ ਸਾਰੇ ਤੁਹਾਡੇ ਲੋਕਲ ਬੰਦੇ ਨੇ ਸ਼ਹੀਦ ਸੇਵਾ ਸਿੰਘ ਠਿਕਰੀ ਵਾਲਾ ਜਿਹਦੇ ਬਹੁਤ ਕਰੀਬੀ ਸਾਥੀ ਪ੍ਰਜਾ ਮੰਡਲ ਲਹਿਰ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ ਤਸੀਹੇ ਚੱਲੇ ਭੁੱਖ ਹੜਤਾਲਾਂ ਕੀਤੀਆਂ ਨਾਰਨੌਲ ਮਿੰਦਰਗੜ ਚ ਜ਼ਿਲ੍ਹੇ ਚ ਪੈਂਦਾ ਹੈ ਹਰਿਆਣਾ ਚ ਉੱਥੇ ਜੇਲ੍ਹ ਚ ਕੱਟੀ ਤੇ ਉਸ ਤੋਂ ਬਾਅਦ ਕੁਝ ਦੇਰ ਲਈ ਪ੍ਰਜਾ ਮੰਡਲ ਦੇ ਰਿਆਸਤ ਤੇ ਪ੍ਰਜਾ ਮੰਡਲ ਦੇ ਪ੍ਰਧਾਨ ਵੀ ਰਹੇ ਵੀਰੋ ਆਪਣੇ ਲਈ ਹਰੇਕ ਲੜ ਲੈਂਦਾ ਆਪਦੇ ਬੱਚਿਆਂ ਲਈ ਕੋਈ ਠੱਗੀਆਂ ਮਾਰਦਾ ਫਿਰਦਾ ਕੋਈ ਸੱਕਿਆਂ ਨਾਲ ਹੀ ਲੜਦਾ ਫਿਰਦਾ ਕਿਸੇ ਦੀ ਜ਼ਮੀਨ ਦੱਬ ਲਈ ਕਿਸੇ ਦਾ ਕੁਝ ਕਰ ਲਿਆ ਪਰ ਕਿਸੇ ਵਾਸਤੇ ਲੜਨਾ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ ਹੈ ਸਰਦਾਰ ਭਗਤ ਸਿੰਘ ਟਟੋਗੜ ਉਹਨਾਂ ਲੋਕਾਂ ਚੋਂ ਸੀ ਜੋ ਦੂਜਿਆਂ ਦੇ ਹੱਕਾਂ ਲਈ ਲੜਦੇ ਸੀ ਜੇਲਾਂ ਕੱਟੀਆਂ ਅੱਜ ਤਾਈਂ ਉਹ ਫਿਰ ਆਪਾਂ ਵਰ੍ਹੇ ਸਿਆ ਮਨਾ ਰਹੇ ਹਾਂ ਉਹਨਾਂ ਦੀ ਆਪਾਂ ਹਰ ਸਾਲ ਸ਼ਹੀਦ ਭਗਤ ਸਿੰਘ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਖਦੇਵ ਚੰਦਰ ਸ਼ੇਖਰ ਅਜ਼ਾਦ ਸ਼੍ਰੀ ਗੁਰੂ ਨਾਨਕ ਦੇਵ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚਾਰੇ ਸਹਿਬਜ਼ਾਦਿਆਂ ਦੇ ਨਵੇਂ ਕੈਲੰਡਰ ਕਿਉਂ ਲੈ ਆਉਨੇ ਆ ਹਰ ਸਾਲ ਘਰ ਘਰ ਚ ਲਾਉਣ ਵਾਸਤੇ ਏਕੜਾ ਕੋਈ ਸਰਕਾਰ ਨੇ ਕਾਨੂੰਨ ਬਣਾਇਆ ਹੋਇਆ ਵੀ ਨਹੀਂ ਲੈਉਣੇ ਪੈਣਗੇ ਆਪਾਂ ਤਾਂ ਲੈ ਕੇ ਆਉਨੇ ਆ ਕਿਉਂਕਿ ਇਹਨਾਂ ਨੇ ਕੌਮ ਲਈ ਕੁਰਬਾਨੀਆਂ ਕੀਤੀਆਂ ਹੋਈਆਂ ਨੇ ਸਰਵਾਂਸ ਬਾਰੇ ਹੋਏ ਨੇ 23 23 ਸਾਲ ਦੀ ਉਮਰ 'ਚ ਫਾਂਸੀ ਦੇ ਰਸੇ ਚੰਮੇ ਹੋਏ ਨੇ ਇਸ ਕਰਕੇ ਆਪਾਂ ਉਹਨਾਂ ਦੇ ਕੈਲੰਡਰ ਉਹਨਾਂ ਦੀਆਂ ਫੋਟੋਆਂ ਵਾਲੇ ਕੈਲੰਡਰ ਲੈ ਕੇ ਆਉਂਦੇ ਆ। ਨਹੀਂ ਤਾਂ ਇੱਥੇ ਤੁਹਾਡੇ ਪਿੰਡਾਂ 'ਚ ਵੀ ਤੁਹਾਡੇ ਪਿੰਡ ਵੀ ਤੁਹਾਨੂੰ ਪਿੰਡ ਵਾਲਿਆਂ ਨੂੰ ਨਹੀਂ ਪਤਾ ਹੋਣਾ। ਦੋ ਤਿੰਨ ਬਜ਼ੁਰਗ ਤਾਂ ਇਹੋ ਜਿਹੀ ਹੋਣੇ ਵੀ ਤੁਹਾਨੂੰ ਨਹੀਂ ਪਤਾ ਹੋਣਾ ਵੀ ਉਹ ਮਤਲਬ ਚੜ੍ਹਾਈ ਕਰ ਗਏ ਜਾਂ ਹੈਗੇ ਨੇ ਹਜੇ। ਐਨੀ ਗੁੰਮਨਾਮ ਜ਼ਿੰਦਗੀ ਜਿਉਂ ਕੇ ਵੀ ਲੋਕ ਚਲੇ ਜਾਂਦੇ ਆ। ਕਿ ਕਿਸ ਨੇ ਲਿਖਿਆ ਕਿ ਕਿ ਜਿਹੜੇ ਸ਼ਹੀਦ ਹੁੰਦੇ ਨੇ ਇਹ ਅਮਰ ਹੋ ਜਾਂਦੇ ਨੇ ਤੇ ਇੱਕ ਪਿੰਡ ਦੇ ਨਹੀਂ ਹੁੰਦੇ ਉਹ ਉਹ ਸਾਰੀ ਕੌਮ ਦੇ ਹੋ ਜਾਂਦੇ ਨੇ ਆਦਮੀ بڑا ਸਾਲੋਂ ਸੇ ਨਹੀਂ ਆਦਮੀ بڑا ਖਿਆਲਾਂੋਂ ਸੇ ਹੁੰਦਾ ਹੈ ਖਿਆਲ ਵੱਡੇ ਤਾਜ ਭਗਤ ਸਿੰਘ ਹੋਰੀ ਤੇ 23 ਸਾਲ ਦੇ ਅੱਜ ਤੋਂ 500 ਸਾਲ ਬਾਅਦ ਵੀ 23 23 ਸਾਲ ਦੇ ਰਹਿਣਗੇ ਉਹ ਖਿਆਲ ਵੱਡੇ ਸੀ ਅੱਜ ਆਪਾਂ 87ਵੀਂ ਵਰਸੀ ਮਨਾ ਰਹੇ ਹਾਂ ਅੱਜ ਜ਼ਮਾਨਾ ਇਹ ਆ ਗਿਆ ਆਪਣੇ ਸਕੇ ਪਿਓ ਦੀ ਦੂਜੀ ਵਰਸੀ ਮਨਾਉਣ ਨੂੰ ਦੋਨੇ ਭਾਈਆਂ 'ਚ ਸਹਿਮਤੀ ਨਹੀਂ ਬਣਦੀ ਦੂਜੀ ਵਰਸੀ ਮਨਾਉਣ ਨੂੰ ਛੱਡ ਪਰੇ ਪੈਸੇ ਲੱਗਦੇ ਨੇ ਅਰਦਾਸ ਹੀ ਕਰਾ ਦਿੰਦੇ ਆ ਬਸ 87ਵੀਂ ਵਰਸੀ ਤੇ ਅੱਜ ਆਪਾਂ ਦੂਰੋਂ ਦੂਰੋਂ ਇਕੱਠੇ ਹੋਇਆ ਮੈਂ ਦੇਖਿਆ ਬਾਹਰ ਚੂਲੇ ਲੱਗੇ ਨੇ ਮੇਲਾ ਔਰ ਹਰ ਪਿੰਡ ਵਾਲੇ ਨੂੰ ਮੈਂ ਇਸ ਗੱਲ ਦੀ ਵਧਾਈ ਦੇਣੀ ਚਾਹੁੰਨਾ ਕਿ ਤੁਸੀਂ ਇਸ ਆਪਣੇ ਪਿੰਡ ਦੇ ਇਸ ਸ਼ਹੀਦ ਨੂੰ ਉਹਦੀ ਉਹਦੀ ਬਾਲੀ ਹੋਈ ਮਿਸਾਲ ਨੂੰ ਤੁਸੀਂ ਜਗਦੀ ਰੱਖਿਆ ਹੈ ਉਹਦੇ ਦੀਵੇ ਨੂੰ ਜਗਦਾ ਰੱਖਿਆ ਹੈ ਕਿ ਇਕੱਠੇ ਹੋ ਕੇ ਸਾਰੇ ਤੁਸੀਂ ਇਹ ਏਕੇ ਨਾਲ ਤੁਸੀਂ ਇੱਥੇ ਮਨਾਉਂਦੇ ਹੋ ਸ਼ਹੀਦ ਆਜ਼ਮ ਭਗਤ ਸਿੰਘ ਜਦੋਂ ਜੇਲ੍ਹ ਦੇ ਵਿੱਚ ਸੀਗੇ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਮਰਸੀ ਪਟੀਸ਼ਨ ਫਾਇਲ ਕਰ ਦਿਓ ਰਹਿਮ ਦੀ ਅਪੀਲ ਕਰ ਦਿਓ ਵਾਈਸਰਾਏ ਵਧੀਆ ਚੰਗਾ ਬੰਦਾ ਆ ਗਿਆ ਫਾਂਸੀ ਮaaf ਕਰ ਦੂਗਾ ਉਹ ਕਹਿੰਦੇ ਅਸੀਂ ਨਹੀਂ ਕਰਦੇ ਭਗਤ ਸਿੰਘ ਕਹਿੰਦੇ ਅਸੀਂ ਨਹੀਂ ਕਰਦੇ ਰੈਮ ਦੀ ਅਪੀਲ ਉਹਨਾਂ ਦੇ ਆਲੇ-ਦਾਲੇ ਬੰਦੇ ਫਿੱਟ ਕੀਤੇ ਗਏ ਵੀ ਮਨਾਓ ਯਾਰ ਇਹਨਾਂ ਨੂੰ ਉਹਨਾਂ ਦੀ ਵੀ ਮaaf ਕਰਤੀ ਪਹਿਲਾਂ ਜਿਹੜੇ ਬੰਦੇ ਫਿੱਟ ਕੀਤੇ ਉਹ ਕਹਿੰਦੇ ਯਾਰ ਸਾਡੀ ਵੀ ਮaaf ਹੋ ਗਈ ਤੁਸੀਂ ਰੈਮ ਦੀ ਅਪੀਲ ਪਾ ਦਿਓ ਫਾਂਸੀ ਮaaf ਹੋ ਜਾ ਭਗਤ ਸਿੰਘ ਕਹਿੰਦਾ ਵੀ ਨਹੀਂ ਉੱਪ ਉਹ ਕਹਿੰਦੇ ਵੀ ਕਿਉਂ ਆਪਣੀ ਜਵਾਨੀ ਦਾ ਦੁਸ਼ਮਣ ਬਣਿਆ ਕਿਉਂ ਆਪਣੀ ਜਾਨ ਦਾ ਦੁਸ਼ਮਣ ਬਣਿਆ 23 ਸਾਲ ਦੀ 22 ਸਾਲ ਦੀ ਉਮਰ ਹੈ ਤੇਰੀ ਹਜੇ ਪਾ ਦੇ ਪੀਲ ਤਾਂ ਪਾਕ ਸਿੰਘ ਸ਼ੀਦੇ ਆਜ਼ਮ ਪਾਕ ਸਿੰਘ ਨੇ ਕਿਹਾ ਕਹਿੰਦਾ ਦੇਸ਼ ਦੇ ਵਿੱਚ ਹੁਣ ਇੰਨਾ ਮਸ਼ਹੂਰ ਹੋ ਗਏ ਦੇਸ਼ ਦੇ ਲੋਕ ਇੰਨਾ ਜਿਆਦਾ ਦਿਲ 'ਚ ਵਸਾਈ ਬੈਠੇ ਨੇ ਹੁਣ ਆਪਾਂ ਨੂੰ ਇਸ ਤੋਂ ਬਾਅਦ ਤਾਂ ਸਿਰਫ ਮੌਤ ਹੀ ਮਸ਼ਹੂਰ ਕਰ ਸਕਦੀ ਆ ਹੋਰ ਕੋਈ ਚੀਜ਼ ਮਸ਼ਹੂਰ ਨਹੀਂ ਕਰ ਸਕਦੀ ਇਸ ਕਰਕੇ ਹੁਣ ਡੇਰੇ ਤਾਂਹਾਂ ਨੂੰ ਲੱਗਣਗੇ ਇਹ ਹੁੰਦੀ ਆ ਸ਼ਹੀਦਾਂ ਦੇ ਜਜ਼ਬੇ ਜੀ ਇੱਥੇ ਚੀਚੀ ਨੂੰ ਖੂਨ ਲਾ ਕੇ ਵੀ ਬਣੇ ਹੋਏ ਸ਼ਹੀਦ ਨੇ ਬੇਸ਼ੀਦਾਂ ਜੀ ਜਾਂ ਸ਼ਹੀਦਾਂ ਦੇ ਪਰਿਵਾਰ ਚੋਂ ਆ ਜੀ ਇਹ ਸ਼ਹੀਦੀਆਂ ਕੋਈ ਆਮ ਗੱਲ ਨਹੀਂ ਇਹ ਕੋਈ ਤਿੰਨ ਅੱਖਰ ਨਹੀਂ ਹੈਗੇ ਸ਼ਹੀਦ ਤਿੰਨ ਅੱਖਰ ਨਹੀਂ ਹੈਗੇ ਇਹਦੇ ਚ ਪੀੜੀਆਂ ਲੱਗ ਜਾਂਦੀਆਂ ਪੀੜੀਆਂ ਕੁਰਬਾਨੀਆਂ ਚ ਬਹੁਤ ਮੇਰੇ ਤੋਂ ਵੱਡੀ ਉਮਰ ਦੇ ਬਜ਼ੁਰਗ ਬੈਠੇ ਆ ਸਿਆਣੇ ਬੈਠੇ ਆ ਆ ਇਲਾਕਾ ਤਾਂ ਹੈ ਹੀ ਆਪਣਾ ਕੁਰਬਾਨੀਆਂ ਦਾ ਭਰਿਆ ਹੋਇਆ ਜਿਹੜੇ ਮਰਜੀ ਪਿੰਡ ਚਲੇ ਜਾਓ ਕੋਈ ਨਾ ਕੋਈ ਸ਼ਹੀਦ ਕੋਈ ਨਾ ਕੋਈ ਸ਼ਹੀਦ ਦਾ ਗੇਟ ਕੋਈ ਨਾ ਕੋਈ ਇਤਿਹਾਸਿਕ ਗੁਰਦੁਆਰਾ ਮਿਲ ਜੂਗਾ ਚਰਨਸ਼ੋਪਰਾਪਾ ਆਪਾਂ ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਮਨਾ ਰਹੇ ਹਾਂ ਅਸੀਂ ਉਹਦੇ ਵਾਸਤੇ ਖੁੱਲਾ ਬਜਟ ਰੱਖਿਆ 55 ਕਰੋੜ ਤਾਂ ਅਸੀਂ ਪਾਸ ਕਰ ਰੱਖਿਆ ਪਰ ਉਸ ਤੋਂ ਬਾਅਦ ਉਹਨੂੰ ਉੱਪਰ ਰੱਖਿਆ ਵੀ ਜੇ ਹੋਰ ਵੀ ਲੱਗਦੇ ਹੋਏ ਲਾਵਾਂਗੇ 350ਵਾਂ ਜਿਹੜਾ ਸ਼ਹੀਦੀ ਦਿਵਸ ਮਨਾਉਣਾ ਹੈ ਅਸੀਂ ਪਤਾ ਕਰਾਇਆ ਕਿ ਸਭ ਤੋਂ ਪਹਿਲਾਂ ਤਾਂ ਉਹ ਪਿੰਡ ਪਤਾ ਕਰੋ ਜਿਹੜੇ ਚਰਨਸ਼ੋਪਰਾਪਤ ਨੇ ਇੱਕ ਗੁਰੂ ਤੇਗ ਬਹਾਦਰ ਸਾਹਿਬ ਐਸੇ ਇਲਾਕੇ 'ਚ ਹੀ ਜ਼ਿਆਦਾ ਰਹੇ ਆ ਆ ਪਟਿਆਲਾ ਸੰਗਰੂਰ ਦੇ ਇਲਾਕੇ ਆਲੋ ਅਰਖਾ ਜਿਵੇਂ ਚਰਨਸ਼ੋਪਰਾਪਤ ਹੈ ਨਾ ਬਹੁਤ ਸਾਰੇ 108 ਪਿੰਡ ਨੇ ਜੀ ਤੇ 20-25 ਕਸਬੇ ਨੇ 140 ਇੱਕ ਜਗ੍ਹਾ ਤੇ ਉਹਨਾਂ ਦੀ ਚਰਨਸ਼ੋਪਰਾਪਤ ਧਰਤੀ ਆ ਉਥੇ ਅਦੁੱਤੀ ਕੀਰਤਨ ਕਰਾਵਾਂਗੇ ਪੰਥ ਦੇ ਵੱਡੇ ਵੱਡੇ ਰਾਗੀਆਂ ਤੋਂ ਕੀਰਤਨੀਆਂ ਤੋਂ ਉਥੇ ਲਾਈਟ ਐਂਡ ਸਾਊਂਡ ਸ਼ੋਅ ਰਹੀਂ ਗੁਰੂ ਸਾਹਿਬ ਦੀ ਹਿਸਟਰੀ ਦਿਖਾਈ ਜਾਊਗੀ ਉਥੇ ਦੀਵਾਨ ਲੱਗਣਗੇ ਨਾਲ-ਨਾਲ ਉਹਨਾਂ ਪਿੰਡਾਂ ਨੂੰ ਅਸੀਂ ਇਹ ਪੁੱਛ ਲਿਆ ਕਿ ਪਿੰਡ ਨੂੰ ਖੂਬਸੂਰਤ ਬਣਾਉਣ ਲਈ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਆਮ ਆਦਮੀ ਕਲੀਨਿਕ ਚਾਹੀਦਾ ਹੈ ਤੁਹਾਨੂੰ ਹਸਪਤਾਲ ਚਾਹੀਦਾ ਹੈ ਤੁਹਾਨੂੰ ਸਕੂਲ ਸ਼ਾਨਦਾਰ ਚਾਹੀਦਾ ਹੈ ਸੜਕਾਂ ਸ਼ਾਨਦਾਰ ਚਾਹੀਦੀਆਂ ਨੇ ਸਾਰਾ ਪੁੱਛ ਲਿਆ ਤੇ ਇਸ ਵਾਰ ਅਸੀਂ ਬੜੇ ਮਾਨਮਤੇ ਤਰੀਕੇ ਨਾਲ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਇਹ ਤਾਂ ਪੂਰੇ ਦੇਸ਼ ਚ ਮਨਾਉਣਾ ਚਾਹੀਦਾ ਉਹਨਾਂ ਨੇ ਕੁਰਬਾਨੀ ਕਿਹੜਾ ਆਪਣੇ ਲਈ ਦਿੱਤੀ ਸੀ ਕਿਸੇ ਹੋਰ ਦੇ ਧਰਮ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ ਸੀ। ਸੋ ਅਸੀਂ ਜਿਹੜਾ ਇਹ ਪ੍ਰੋਗਰਾਮ ਲਿਖਾਂਗੇ ਇਹ ਸ਼੍ਰੀਨਗਰ ਤੋਂ ਕਿਉਂਕਿ ਕਸ਼ਮੀਰੀ ਪੰਡਤ ਸ਼੍ਰੀਨਗਰ ਤੋਂ ਚੱਲੇ ਸੀ ਗੁਰੂ ਸਾਹਿਬ ਕੋਲੇ ਇਹ ਕਹਿਣ ਲਈ ਕਿ ਸਾਡਾ ਧਰਮ ਪਰਿਵਰਤਨ ਕਰਵਾ ਰਿਹਾ ਔਰੰਗਜ਼ੇਬ। ਸ਼੍ਰੀਨਗਰ ਤੋਂ ਚਾਂਦਨੀ ਚੌਂਕ ਤੱਕ ਅਸੀਂ ਇਹ ਪੂਰਾ ਵੱਡਾ ਪ੍ਰੋਗਰਾਮ ਲਿਖਿਆ ਹੋਇਆ। ਪਿੰਡਾਂ 'ਚ ਠਹਿਰਾਂਗੇ ਵੀ ਫਿਰ ਅੱਗੇ ਵਧਿਆ ਕਰੂ ਕਾਫਲਾ। ਚਾਂਦਨੀ ਚੌਂਕ ਜਿੱਥੇ ਸ਼ੀਦੀ ਹੋਈ ਸੀ ਉੱਥੇ ਜਾ ਕੇ ਅਸੀ ਪਰ ਸਾਡਾ ਵਿਰਸਾ ਹੈ ਇਹ ਸਾ ਸਾਨੂੰ ਆ ਜਿਹੜੀਆਂ ਆਜ਼ਾਦੀਆਂ ਮਿਲੀਆਂ ਕਿਤੇ ਕੋਈ ਰਿਓੜੀਆਂ ਬੱਟੇ ਜਾਂ ਕੋਈ ਭੀਖ ਮੰਗ ਕੇ ਨਹੀਂ ਮਿਲੀਆਂ ਬਹੁਤ ਵੱਡੀ ਵੱਡੀ ਕੀਮਤ ਚਕਾਉਣੀ ਪੈ ਗਈ ਸਾਨੂੰ ਆਜ਼ਾਦੀ ਦੀ ਪਹਿਲਾਂ ਤਾਂ ਸਾਨੂੰ ਹੀਰਿਆਂ ਵਰਗੇ ਪੁੱਤ ਗੋਣੇ ਪੈ ਗਏ ਫਿਰ ਜਿਸ ਦਿਨ ਆਜ਼ਾਦੀ ਆਈ ਦੇਸ਼ ਦੀ ਵੰਡ ਹੋਈ ਜਿਹਨੂੰ ਆਪਾਂ ਹੱਲੇ ਕਹਿੰਦੇ ਨੇ ਹੱਲੇ 10 ਲੱਖ ਬੰਦਾ ਮਰ ਗਿਆ ਜੀ 10 ਲੱਖ ਇਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ ਉਧਰੋਂ ਟ੍ਰੇਨਾਂ ਲਹੂ ਦੀਆਂ ਭਰੀਆਂ ਮਰੇ ਕੌਣ ਆਪਣੇ ਭੂਆ ਫੁੱਫੜ ਆਪਣੇ ਨਾਨਾ ਨਾਨੀ ਐਸੇ ਕਰਕੇ ਮੈਂ ਕਹਿਣਾ ਹੁੰਨਾ ਆ ਦੂਜਿਆਂ ਨੂੰ ਕਿ ਭਾਈ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਨਾ ਬੰਡਿਆ ਕਰੋ ਸਾਨੂੰ ਪਤਾ ਹੈ ਆਜ਼ਾਦੀ ਸਾਨੂੰ ਕਿਹੜੇ ਭਾਪ ਪਈ ਹੈ ਸਾਨੂੰ ਮਨਾਉਣ ਦਾ ਹੱਕ ਹੈ ਦੇਸ਼ ਅਸੀਂ ਲੈ ਕੇ ਦਿੱਤਾ ਸੀ ਭੀਗਿਆਦੰਪਗ ਸਿੰਘ ਨੂੰ ਕਦੇ ਵੀ ਚਿੰਤਾ ਨਹੀਂ ਸੀ ਇਸ ਗੱਲ ਦੀ ਕਿ ਆਜ਼ਾਦੀ ਆਊਗੀ ਜਾਂ ਨਾ ਉਹਨਾਂ ਨੂੰ ਇਸ ਗੱਲ ਦੀ ਬਹੁਤ ਚਿੰਤਾ ਸੀ ਕਿ ਆਜ਼ਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ ਜਾਊਗਾ ਕਿਤੇ ਆ ਚਿੱਟੇ ਅੰਗਰੇਜ਼ਾਂ ਤੋਂ ਛੁੱਟ ਕੇ ਕਾਲੇ ਅੰਗਰੇਜ਼ਾਂ ਕੋਲ ਨਾ ਚਲਾ ਜਾਵੇ ਉਹੀ ਗੱਲ ਸਹੀ ਹੋਗੀ 75 ਸਾਲ ਹੋ ਗਏ ਆ ਖੜਿਆਂ ਉੱਥੀ ਆ ਖੜਿਆਂ ਉੱਥੀ ਹੁਣ ਉਧਰ ਨੂੰ ਜਾਣੇ ਆ ਪਹਿਲਾਂ ਉਹਨਾਂ ਨੂੰ ਕੱਢਣ ਨੂੰ ਮਰੀ ਗਏ ਆ ਹੁਣ 40 40 ਲੱਖ ਦੇ ਕੇ ਮਾਂ ਦੀਆਂ ਬਾਲੀਆਂ ਵੇਚ ਕੇ ਜ਼ਮੀਨਾਂ ਵੇਚ ਕੇ ਲਵਾਉਂ ਇੰਗਲੈਂਡ ਦਾ ਵੀਜ਼ਾ ਪਹਿਲਾਂ ਇੰਗਲੈਂਡ ਵਾਲਿਆਂ ਨੂੰ ਕੱਢਣ ਵਾਸਤੇ ਮਰੀ ਗਏ ਆ ਵੀਜ਼ੇ ਇੰਨੇ ਚੰਗੇ ਸੀ ਇੱਥੇ ਰੱਖ ਲੈਂਦੇ ਉਹਨਾਂ ਨੂੰ ਕਿਰਪਾ ਕੇ ਸਿੰਘੂਰੀ ਵੀ 90 90 ਸਾਲ ਦੀ ਜ਼ਿੰਦਗੀ ਜਿਉ ਲੈਂਦੇ ਜੀ ਉਹ ਦੁਨੀਆ ਚੰਨ ਤੇ ਚੜ ਗਈ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਂਟ ਕੱਟਣ ਨੂੰ ਫਿਰਦੇ ਆ ਸਾਥੋਂ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਅਸੀਂ ਟੋਪਿਆਂ ਤੇ ਖੜੇ ਆ ਹਜੇ ਸ਼ਮਸ਼ਾਨ ਘਾੜਦੇ ਆ ਗੰਦਾ ਤਾਂ ਆ ਚੱਕਣੀਆਂ ਹਜੇ ਅਸੀਂ ਤਾਂ ਇੱਥੇ ਹੀ ਖੜਾ ਰੱਖਿਆ ਹੋਰ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਜੀ ਵੀ ਕੋਈ ਸਕੂਲ ਬਣਾ ਦੋ ਵਦਿਆ ਓਏ ਉਹ ਕਾਲਜ ਯੂਨੀਵਰਸਟੀਆਂ ਬਣਾ ਦੋ ਜਵਾਕਾਂ ਨੂੰ ਪੜਾ ਦੋ ਉਹ ਕੁਛ ਅਫਸਰ ਬਣ ਜਾਣਗੇ ਘਰ ਦੀਆਂ ਗਰੀਬੀਆਂ ਚੱਕ ਦੇਣਗੇ ਜ਼ਿੰਦਗੀਆਂ ਬਦਲ ਦੇਣਗੇ ਨਾ ਉਧਰਲੇ ਪਾਸੇ ਲੈ ਕੇ ਨਹੀਂ ਗਏ ਸਾਨੂੰ ਹੁਣ ਅਸੀਂ ਸਕੂਲਾਂ ਵੱਲ ਹੈਲਥ ਵੱਲ ਪੜ੍ਹਾਈ ਵੱਲ ਬਿਜਲੀ ਵੱਲ ਧਿਆਨ ਦੇ ਰਹੇ ਔਰ ਉਹਦੇ ਨਤੀਜੇ ਆ ਰਹੇ ਨੇ ਨਹਿਰਾਂ ਦਾ ਪਾਣੀ 21% ਵਰਤੇ ਸੀਗੇ ਜਿਸ ਦਿਨ ਸੌ ਚੱਕੀ ਐ ਮੈਂ ਗੁਰੂ ਸਾਹਿਬ ਦੀ ਹਾਜ਼ਰੀ ਚ ਬੋਲ ਰਿਹਾ 16 ਮਾਰਚ 2022 ਨੂੰ ਸੌ ਚੱਕੀ ਐ ਜਿਹਦੇ ਖਟਕੜ ਕਲਾਂ 21% ਪਾਣੀ ਨਹਿਰਾਂ ਦਾ ਖੇਤਾਂ ਨੂੰ ਲੱਗਦਾ ਸੀ ਅੱਜ 3 3.5 ਸਾਲਾਂ ਬਾਅਦ 63% ਤੇ ਪਹੁੰਚ ਗਈ 63% ਤਿੰਨ ਗੁਣਾ ਵਧਾਤਾ ਕੱਸੀਆਂ ਨਾ ਪੁਰਾਣੇ ਜਿਹੜੇ ਬੰਦ ਹੋ ਗਏ ਸੂਏ ਰਜਵਾਹੇ ਚਲਾ ਲੇ ਕਈ ਪਿੰਡਾਂ ਤੁਸੀਂ ਵੀਡੀਓ ਦੇਖੀ ਹੋਣੀਆਂ ਲੋਕ ਕਹਿੰਦੇ 40 40 ਸਾਲ ਹੋ ਗਏ ਜੀ 40 ਸਾਲ ਪਹਿਲਾਂ ਅਸੀਂ ਇਸ ਕੱਸੀ ਚ ਪਾਣੀ ਦੇਖਿਆ ਸੀ ਉਸ ਚੱਕਰ ਚ ਕਿਉਂਕਿ ਪਹਿਲਾਂ ਪਾਣੀ ਤਾਂ ਆ ਸੀ ਕੱਸੀਆਂ ਨੂੰ ਭੁੱਲ ਗਏ 20 25 ਫੁੱਟ ਤੋਂ ਬੋਰ ਲਾ ਲਿਆ ਪਾਣੀ ਦੀ ਵਾਰੀ ਆਉਂਦੀ ਸੀ ਬੋਰ ਦੇ ਮਾਲਕ ਸੀ ਹੌਲੀ ਹੌਲੀ ਕਰਦੇ ਕਰਾਉਂਦੇ 600 ਫੁੱਟ ਤੇ ਲੈ ਗਏ ਹੁਣ ਜਦੋਂ ਥੱਲੋਂ ਆਲਾ ਮੁੱਕ ਗਿਆ ਹੁਣ ਕਹਿੰਦੇ ਯਾਰ ਕੱਸੀਆਂ ਕਿੱਥੇ ਨੇ ਉਹ ਮੈਂ ਕਿਹਾ ਹੁਣ ਲੱਭ ਲੈਣੇ ਕੱਸੀਆਂ ਕੋਈ ਨਹੀਂ ਆ ਜਾਓ ਆਪਾਂ ਨੂੰ ਜਿੰਨੇ ਮਰਜੀ ਤੁਸੀਂ ਬਾਲੋ ਸ਼ਾਈਆਂ ਜਿੰਨੀਆਂ ਮਰਜੀ ਤੁਸੀਂ ਮਿਲਕ ਕੇ ਖਾ ਲੋ ਆਉਣਾ ਲੱਡੂ ਜਲੇਬੀਆਂ ਤੇ ਪਹਿਣਾ ਜਿਹੜਾ ਆਪਦਾ ਵਿਰਸਾ ਹੈ ਆਉਣਾ ਆਪਾਂ ਨੂੰ ਕੱਸੀਆਂ ਖਾਲੀਆਂ ਤੇ ਪਹਿਣਾ ਆਗੇ ਨਾ ਹੁਣ ਵਿਆਹਾਂ ਦੇ ਕਾਰਡਾਂ 'ਚ ਪੰਜੀਰੀ ਆਉਣ ਲੱਗ ਗਈ ਦੇਖੋ ਮੁੜਿਆ ਹੈ ਨਾ ਥੋੜਾ ਜਿਹਾ ਚਿਰ ਜਾਣੇ ਹੋਣੇ ਆਪਾਂ ਮੁੜਿਆ ਹੁੰਨੇ ਆ ਉਹ ਕਹਿੰਦੇ ਆ ਨਾ ਸਿਆਣੇ ਕਿ ਮੱਛੀ ਪੱਥਰ ਚਟਕੇ ਮੁੜਦੀ ਹੈ ਪੰਜਾਬ ਵਾਲੀ ਮੱਛੀ ਥੋੜੀ ਜਿਹੀ ਜਿੱਦਣ ਹੈ ਇਕ ਕੱਲਾ ਚਟਕੇ ਨਹੀਂ ਮੁੜਦੀ ਚਾਰ ਪੰਜ ਟੱਕਰਾ ਮਾਰ ਕੇ ਮੁੜੇ ਆਉਂਦੀ ਹੈ ਮੁੰਡਾ ਨਾ ਤਾਂ ਮੱਛੀ ਨੂੰ ਹੀ ਪੈਂਦਾ ਜੀ ਪੱਥਰ ਨੂੰ ਕੁਝ ਨਹੀਂ ਹੁੰਦਾ ਜੀ ਸੋ ਆਪਣੇ ਕਲਚਰ ਨੂੰ ਆਪਣੇ ਵਿਰਸੇ ਨੂੰ ਆਪਣੀ ਬੋਲੀ ਨੂੰ ਸਾਂਭ ਕੇ ਰੱਖੀਏ ਇਤੋਂ ਵਧੀਆ ਕੋਈ ਖਿੱਤ ਹੈ ਨਹੀਂ ਦੁਨੀਆ ਤੇ ਇਤੋਂ ਬਾਝਾਉ ਧਰਤੀ ਹੈ ਨਹੀਂ ਮੈਂ ਪੂਰੀ ਦੁਨੀਆ ਘੁੰਮੀ ਹੋਈ ਐ ਜੀ ਇਤੋਂ ਪਜਾਉ ਕੋਈ ਧਰਤੀ ਹੈ ਨਹੀਂ ਇਤੋਂ ਮਿਹਨਤੀ ਕੋਈ ਕੌਮ ਹੈ ਨਹੀਂ ਇੰਨੇ ਵਧੀਆ ਕਿਤੇ ਮੌਸਮ ਹੈ ਨਹੀਂ ਦੱਸੋ ਕਿਹੜੀ ਚੀਜ਼ ਦੀ ਘਾਟ ਰੱਖੀ ਆਪਾਂ ਨੂੰ ਪਰ ਅਸੀਂ ਥੋੜਾ ਜਿਹਾ ਇੱਧਰ ਉੱਧਰ ਭਟਕ ਜਾਂਦੇ ਆ ਆਪਦੇ ਕਲਚਰ ਨੂੰ ਆਪਦੇ ਵਿਰਸੇ ਨੂੰ ਆਪਦੀ ਬੋਲੀ ਨੂੰ ਬਸਾਰਨਾ ਨਹੀਂ ਸਿੱਖ ਲੋ ਬਾਕੀ ਜ਼ਬਾਨਾਂ ਵੀ ਸਿੱਖ ਲੋ ਪਰ ਆਪਦੀ ਮਾਂ ਬੋਲੀ ਦੀ ਕੀਮਤ ਤੇ ਨਹੀਂ ਆਪਣੇ ਸ਼ਹੀਦਾਂ ਨੂੰ ਯਾਦ ਕਰੋ ਉਹਨਾਂ ਦੇ ਮੇਲੇ ਲਾਓ ਦੀਵੇ ਬੱਤੀਆਂ ਕਰੋ ਜੋਤਾਂ ਜਗਾਓ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜਾ ਖਜ਼ਾਨਾ ਆਪਣੇ ਪੰਗੋਰੀ ਸਾਹਿਬ ਦੇ ਗਏ ਇਹਦੇ ਤਾਂ ਜੇ ਦੋ ਦੋ ਅੰਗਾਂ ਦੀ ਵੀ ਵਿਸਤਾਰ ਸਹਿਤ ਵਿਆਖਿਆ ਕਰਨ ਲੱਗ ਜੀ ਇਹ ਕਈ ਮਹੀਨੇ ਲੱਗ ਜਾਣਗੇ ਐਹੋ ਜਿਹਾ ਕੁਛ ਲਿਖ ਗਏ ਗੁਰੂ ਸਾਹਿਬ ਹਾਂ ਗੁਰੂ ਨਾਨਕ ਜੀ ਨੂੰ ਮੰਨਦੇ ਆ ਪਰ ਗੁਰਨਾਨਕ ਜੀ ਦੀਆਂ ਨਹੀਂ ਮੰਨਦੇ ਉਹ ਤਾਂ ਕਹਿਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਮੰਨਦੇ ਆ ਵੀ ਹਵਾ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਾ ਦਰਜਾ ਤਰ ਤਿੰਨ ਮਾਤਾ ਦਾ ਤਿੰਨ ਤਿੰਨ ਤਿੰਨੇ ਹੀ ਨਹੀਂ ਛੱਡੇ ਆਪਾਂ ਨੇ ਹਵਾ ਉਹ ਦੂਸ਼ਿਤ ਕਰਤੀ ਧਰਤੀ ਸਪ੍ਰਿਆਾਂ ਕਰ ਕਰ ਉਹ ਖਰਾਬ ਕਰਤੀ ਪਾਣੀ ਦਾ ਦੇਖ ਹੀ ਲਓ ਕਾਲੇ ਰੰਗ ਦਾ ਪਾਣੀ ਜਾਂਦਾ ਕੋਈ ਨਹਿਰਾਂ ਦਾ ਪਤਾ ਕਿਸੇ ਨੇ ਸੀਵਰੇਜ ਦਾ ਪਤਾ ਕਿਸੇ ਨੇ ਲੱਗੇ ਹੋਏ ਆ ਸੀ ਕਿ ਇਹ ਤਾਂ ਇਹ ਤਾਂ ਘਟੋ ਘਟ ਬਰਕਰਾਰ ਰੱਖ ਲਿਆ ਜਿਹੜੇ ਗੁਰੂ ਸਾਹਿਬ ਕਹਿ ਗਏ ਬਚਨ ਸੋਪਾ ਇਕੱਠੇ ਹੋ ਕੇ ਕੰਮ ਕਰਨਾ ਪੂ ਕੱਲੀਆਂ ਸਰਕਾਰਾਂ ਤੇ ਨਹੀਂ ਸਰਕਾਰਾਂ ਵੀ ਤੁਸੀਂ ਬਣਾਉਨੇ ਹੋ ਹੋਰ ਸਰਕਾਰਾਂ ਕੀ ਹੁੰਦੀਆਂ ਨੇ ਕਿਤੇ ਉੱਤੋਂ ਥੋੜੀ ਉੱਤਰਦੀਆਂ ਨੇ ਤੁਸੀਂ ਮੌਕਾ ਦਿੱਤਾ ਮੈਂ ਗੁਰੂ ਸਾਹਿਬ ਅੱਗੇ ਹੀ ਅਰਦਾਸ ਕਰਦਾ ਹਾਂ ਉਹਨਾਂ ਅੱਜ ਵੀ ਅਰਦਾਸ ਕਰਦਾ ਹਾਂ ਪ੍ਰਮਾਤਮਾ ਪੰਜਾਬ ਨੂੰ ਤਰੱਕੀ ਬਖਸ਼ੇ ਜਿਹੜਾ ਮੇਰੇ ਤੇ ਜ਼ਿੰਮੇਵਾਰੀ ਦਾ ਭਾਰ ਪਾਇਆ ਮੈਨੂੰ ਉਹ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ੇ ਸਮੱਤ ਬਖਸ਼ੇ ਅੱਜ ਬਰਸੀ ਦੇ ਮੌਕੇ ਤੇ ਦੋ ਸੜਕਾਂ ਦਾ ਵੀ ਨਹੀਂ ਪੱਥਰ ਰੱਖਿਆ ਜਿਹੜੀ ਕੋਈ 17 ਕਰੋੜ 21 ਲੱਖ ਰੁਪਇਆ ਲੱਗੂਗਾ ਇਹਦੇ ਚ ਇੱਕ ਤਾਂ ਜਿਹੜੀ ਸੜਕ ਹੈ ਉਹ ਜਾਊਗੀ ਆਪਣਾ ਛਿੰਟਾਂ ਵਾਲੇ ਬਾਇਆ ਟਟੋਗੜ ਬੁਰਜ ਗੋਹਾਰਾ ਬੁਰਜ ਛੋਡਾ ਚੀਮਾ ਪੜੀ ਮਾਨਸਾ ਸਮੁੰਦਗੜ ਛੰਨਾ ਇਹ ਹੋਊਗੀ ਤੇ ਇਹਦੀ ਇਹਦੀ 7 ਕਰੋੜ 56 ਲੱਖ ਰੁਪਇਆ ਲੱਗਤਾ ਹੋਊਗੀ ਦੂਜੀ ਹੈਗੀ ਅਮਰਗੜ ਤੋਂ ਧੂਰੀ ਬਾਗੜੀਆਂ ਰੋਡ ਤੱਕ ਬਣਾਈ ਜਾ ਰਹੀ ਹੈ ਤੇ ਇਹ ਸਰਕਟ ਢੋਗਲ ਖੇੜੀ ਜੱਟਾਂ ਲੋਹਾਰ ਮਾਜਰਾ ਤੇ ਈਸੀ ਵਜਦੀ ਜਾਊਗੀ ਤੇ 18 18 ਫੁੱਟ ਦੀਆਂ ਸੜਕਾਂ ਹੋਣਗੀਆਂ ਤੇ ਨਾਲ ठेकेदारों ਨੂੰ ਇਹ ਕਹਤਾ ਕਿ ਜੇ 5 ਸਾਲ ਟੁੱਟ ਗਈ ਸੜਕ ਛਟੋਆ ਪੈ ਗਿਆ ਤਾਂ ਤੁਸੀਂ ਆਪਦੇ ਖਰਚੇ ਤੇ ਠੀਕ ਕਰਨੇ ਐ ਇਸ ਕਰਕੇ ਪਹਿਲੀ ਹੀ ਇਹ ਤੇ ਇੰਨਾ ਵਧੀਆ ਕਰ ਦੋ ਕਿ ਤੁਹਾਨੂੰ ਹੋਰ ਖਰਚਾ ਨਾ ਕਰਨਾ ਪਵੇ ਤੇ ਜਿੰਨਾ ਚ ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਲਿਖ ਕੇ ਨਹੀਂ ਦਿੰਦੀਆਂ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਐ ਤੇ ਕੋਈ ਮਾੜਾ ਮਟੀਰੀਅਲ ਨਹੀਂ ਪਿਆ ਉਹਨਾਂ ਚਾਰੇ ਸੀ ਉਹਨਾਂ ਦੇ ਪੈਸੇ ਰੀਲੀਜ਼ ਨਹੀਂ ਕਰਦੇ ਇਹ ਸਾਰੇ ਪੰਜਾਬ ਚ ਕਰਤਾ ਲਾਗੂ ਮੂਰੇ ਮੂਰੇ ਸੜਕ ਬਣੀ ਜਾਂਦੀ ਐ ਮਾਂਗ ਟੁੱਟੀ ਜਾਂਦੀ ਰਹਿੰਦੀ ਕੀ ਫਾਇਦਾ ਹੋਇਆ ਸੋ ਇਹ ਦੋ ਸੜਕਾਂ ਦਾ ਵੀ ਅਜੇ ਤੱਕ ਕਾਟਨ ਕੀਤਾ ਜਲਦੀ ਮਤਲਬ ਤਿਆਰ ਹੋ ਕਿਉਂਕਿ ਮੀਂਹ ਬਾਰਿਸ਼ਾਂ ਦੇ ਮੌਸਮ ਕਰਕੇ ਥੋੜਾ ਸੜਕਾਂ ਦਾ ਕੰਮ ਜਿਹੜਾ ਬਸ 20-25 ਦਿਨਾਂ ਬਾਅਦ ਸਟਾਰਟ ਹੋ ਜਾਊਗਾ 19000 ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਜਿਹੜੀਆਂ ਨੇ ਉਹ ਅਸੀਂ ਬਣਾਉਣੀਆਂ ਨੇ ਬਜਟ ਜਾਰੀ ਕਰਤਾ ਤੇ ਤੁਸੀਂ ਕਹੋਗੇ ਤਾਂ ਜਿਵੇਂ ਇਹ ਜਿਹੜੀ ਸੜਕ ਹੈ ਟਟੋਗੜ ਬੇਦੀ ਜਾਂਦੀ ਇਹਦਾ ਨਾਮ ਵੀ ਆਪਾਂ ਸ਼ਹੀਦ ਭਗਤ ਸਿੰਘ ਟਟੋਗੜ ਦੇ ਨਾਂ ਤੇ ਮਾਰਗ ਤੇ ਰੱਖ ਦਾਂਗੇ ਕਿਉਂਕਿ ਯਾਦ ਰਹਿੰਦਾ ਵੀ ਇਹ ਇਹ ਕਿਹੜੇ ਇਹ ਭਾਈ ਮਾਰਗ ਬੱਚੇ ਸਵਾਲ ਪੁੱਛ ਲੈਂਦੇ ਆ ਗੱਡੀ 'ਚ ਜਾਂਦੇ ਜਾਂਦੇ ਆਪਣੇ ਮਾਪਿਆਂ ਨੂੰ ਕਿ ਆਹ ਸੜਕ ਦਾ ਨਾਮ ਕਿਉਂ ਰੱਖਿਆ ਤਾਂ ਮਾਪਿਆਂ ਨੂੰ ਵੀ ਦੱਸਣ ਦਾ ਮੌਕਾ ਮਿਲ ਜਾਂਦਾ ਵੀ ਬੇਟਾ ਇਹ ਟਟੋਗਲ ਪਿੰਡ ਐ ਇੱਥੋਂ ਦੇ ਇੱਕ ਇੱਕ ਪਰਜਾ ਮੰਡਲ ਦੇ ਸ਼ਹੀਦ ਹੋਏ ਨੇ ਉਦੋਂ ਉਹ ਸਾਰਾ ਦੱਸਣ ਦਾ ਮੌਕਾ ਮਿਲ ਜਾਂਦਾ ਸੋ ਇਹ ਨਾਮ ਜਿਹੜਾ ਉਹਨਾਂ ਦੇ ਨਾਮ ਕਰਨ ਜਿਹੜਾ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ ਤੇ ਬਾਕੀ ਤੁਸੀਂ ਪਬਲਿਕ ਚੀ ਪਰਮਾਤਮਾ ਵਸਦਾ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਮੈਂ ਤੱਕ ਜੇ ਕਈ 7 ਜਨਮ ਵੀ ਅਗਲੇ ਹਰ ਸਾਹ ਤੋਂ ਬਾਅਦ ਧੰਨਵਾਦ ਕਹੀ ਜਾਮਾ ਵੀ ਤੁਹਾਡਾ ਧੰਨਵਾਦ ਪਿਆਰ ਦਾ ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਮੁੜ ਸਕਦਾ ਸੋ ਜੋ ਜ਼ਿੰਮੇਵਾਰੀ ਦਿੱਤੀ ਹੈ ਮੈਂ ਨਿਭਾਉਂਗਾ ਤਨ ਦੇ ਹੀ ਨਾ ਨਿਭਾਉਂਗਾ ਸੱਚੇ ਦਿਲੋਂ ਨਿਭਾਉਂਗਾ ਲਾਂਬਾ ਨਹੀਂ ਕੋਈ ਆਊਗਾ ਤੇ ਜਦੋਂ ਵੀ ਪੈਨ ਚੱਲੂਗਾ ਲੋਕਾਂ ਦੇ ਹੱਕ ਵਿੱਚ ਚੱਲੂਗਾ ਕੋਈ ਸਾਡੇ ਪੰਜਾਬ ਨੂੰ ਸਾਡੀ ਜਵਾਨੀ ਨੂੰ ਨਸ਼ਾ ਨੁਸ਼ਿਆਂ ਵੱਲ ਤੱਕਦਾ ਹੈ ਜਾਂ ਗਲਤ ਕੰਮਾਂ 'ਚ ਪਾਉਂਦਾ ਉਹ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਉਹ ਤੇ ਕੋਈ ਸਪਾਰਸ਼ ਨਹੀਂ ਮੰਨੀ ਜਾਊਗੀ ਜਿੱਦ ਦੇ ਸਬੂਤ ਮਿਲ ਗਏ ਪਰਚਾ ਕਰਕੇ ਜਿਹੜੀ ਉਹਨੂੰ ਨੇੜੇ ਤੇਰੇ ਜੇਲ੍ਹ ਮਿਲਦੀ ਐ ਉੱਥੇ ਉਹਨੂੰ ਛੱਡਿਆਵਾਂਗੇ ਤੇ ਉੱਥੇ ਜਿਹੜਾ ਬਾਕੀ ਕੈਦੀਆਂ ਨੂੰ ਮਿਲਦਾ ਹੈ ਉਹੀ ਉਹਨਾਂ ਨੂੰ ਮਿਲੂਗਾ ਚੁੱਲੇ ਬਣ ਦਿਓ ਖਾਣੀ ਪਊਗੀ ਇਹ ਨਹੀਂ ਹੈਗਾ ਵੀ ਉੱਥੇ ਪੀਜਾ 버ਗਰ ਮੰਗਣ ਸਾਥੋਂ ਹੋ ਜਾਂ ਪਾਸਤੇ ਜਾਂ گارਲਿਕ ਬ੍ਰੈਡ ਮੰਗਣਾ ਇਹ ਨਹੀਂ ਮਿਲਦਾ ਜੇ ਮੈਨੂ ਪਤਾ ਕਰਨਾ ਹੈ ਵੀ ਕੀ ਮਿਲਦਾ ਆ ਅੱਜ ਭਾਵੇਂ ਮੱਥਾ ਟੇਕਣ ਤੋਂ ਬਾਅਦ ਨਾਬੇ ਜਾਏ ਸਾਰਾ ਪਤਾ ਲੱਗ ਜੂਗਾ ਵੀ ਕੀ ਕੀ ਮਿਲਦਾ ਹੈ ਬੈਸਿਕਾ ਗੇੜਾ ਮਾਰਨ ਆਏ ਸੀ ਵੀ ਕੀ ਹਾਲ ਚਾਲਾ ਦੇਖਣੇ ਸੀ ਬਸ ਸੋ ਜਿਨ੍ਹਾਂ ਨੇ ਸਾਡੇ ਰੰਗਲੇ ਪੰਜਾਬ ਦੇ ਰੰਗ ਫਿੱਕੇ ਪਾਏ ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਨਸ਼ਿਆਂ 'ਚ ਸਾਡੇ ਮੁੰਡੇ ਲਾਏ ਸੱਥਰ ਬਿਛਾਏ ਉਹਨਾਂ ਤੇ ਕੋਈ ਤਰਸ ਨਹੀਂ ਕੀਤਾ ਜਾਉਂਦਾ ਦੁਬਾਰਾ ਪੰਜਾਬ ਨੂੰ ਅਸੀਂ ਹਾਸਤਾ ਖੇਡਦਾ ਸਰਵਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਸ਼ਾਮ ਬੋਲੀ ਜਾਂਦੀ ਹੈ। ਇਤੋਂ ਵੱਡੀ ਕੌਮ ਹੋ ਜਊਗੀ ਜਿਹੜੀ ਪੂਰੀ ਦੁਨੀਆ ਦਾ ਭਲਾ ਮੰਗੀ ਜਾਂਦੀ ਹੈ ਤੇ ਸਾਨੂੰ ਹੀ ਬਰਬਾਦ ਕਰੀ ਜਾਂਦੇ ਯਾਰ ਉਹ ਆਪ ਦੇ لالਚਾਂ ਪਿੱਛੇ। ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ। ਮੈਨੂੰ ਬੜਾ ਚੰਗਾ ਲੱਗਿਆ ਕਿਉਂਕਿ ਆਮ ਤੌਰ ਤੇ ਮੁੱਖ ਮੰਤਰੀ ਨੂੰ ਨਾ